ਬਾਹਰ ਗਈ ਪਰਿਵਾਰ ਦੀ ਕੋਠੀ ਅੱਜ ਆਪਾਂ ਵੀਡੀਓ 'ਚ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਜਮਾ ਘੱਟ ਰੇਟ ਮਾਲਕ ਨੇ ਮੰਗਿਆਗਾ, ਡਬਲ ਸਟੋਰੀ ਹੈ, ਰੇਟ 16 ਕੁ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਬਾਕੀ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗੀ। ਮਾਲਕ ਨੇ ਕਿਹਾ ਰੇਟ ਹੋਰ ਵੀ ਮੌਕੇ ਤੇ ਘਟਾ ਦਾਂਗੇ, ਪੂਰਾ ਮਾਨਤਾਨ ਜੱਚ ਕੇ ਕਰ ਦਾਂਗੇ। ਗੱਲਬਾਤ ਆਪਾਂ ਪੂਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ। ਤੁਸੀਂ ਪਹਿਲਾਂ ਤਾਂ ਇਹ ਕੋਠੀ ਚੈੱਕ ਕਰੋ ਜੀ, ਪੂਰੀ ਦੀ ਪੂਰੀ ਕੰਪਲੀਟ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਤੁਹਾਡੇ ਵਾਸਤੇ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਤੁਹਾਨੂੰ ਪਹਿਲੇ ਮੈਂ ਕਨਫਰਮ ਕਰਵਾ ਦੇਣਾ, ਦੋ ਕੋਠੀਆਂ ਤੁਹਾਨੂੰ ਅੱਜ ਦੀ ਆਪਣੀ ਵੀਡੀਓ 'ਚ ਦੇਖਣ ਨੂੰ ਮਿਲ ਜਾਣਗੀਆਂ। ਜਿਹੜੀ ਇਹ ਕੋਠੀ ਦੇਖ ਰਹੇ ਹੋ, ਇਹ ਵੀ ਜਮਾ ਜਾਇਜ਼ ਰੇਟ ਦੇ ਵਿੱਚ ਹੈ ਤੇ ਜਿਹੜੀ ਬਾਹਰ ਗਈ ਮਾਲਕ ਦੀ ਕੋਠੀ ਹੈ, ਉਹ ਤੁਹਾਨੂੰ ਅੱਗੇ ਦੇਖਣ ਨੂੰ ਮਿਲ ਜੂਗੀ, ਉਹਦਾ ਵੀ ਜਮਾ ਜਾਇਜ਼ ਰੇਟ ਹੈ। ਉਹਦਾ ਤਾਂ ਤੁਹਾਨੂੰ ਮੈਂ ਰੇਟ ਦੱਸਤਾ ਸੀਗਾ। ਇਹਦੇ ਰੇਟ ਦੀ, ਲੋਕੇਸ਼ਨ ਦੀ ਪੂਰੀ ਆਪਾਂ ਗੱਲ ਕਰਦੇ ਹਾਂ। ਜੇ ਆਪਾਂ ਜਿਹੜੀ ਇਹ ਕੋਠੀ ਦੇਖ ਰਹੇ ਹਾਂ ਅਸੀਂ, ਇਹਦੀ ਜਗ੍ਹਾ ਦੀ ਗੱਲ ਕਰੀਏ ਤਾਂ 3 ਮਰਲੇ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ, ਰਜਿਸਟਰੀ ਹੈਗੀ ਹੈ ਜੀ ਤੇ 3 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਜਮਾ ਨਵੀਂ ਕੋਠੀ ਹੈ ਜੀ। ਰੇਟ ਵੀ ਮਾਲਕ ਨੇ ਬਹੁਤ ਜਾਇਜ਼ ਕਿਹਾ। ਬਾਕੀ ਕੋਠੀ ਹੈ ਜਿਹੜੀ ਵਧੀਆ ਇਹਨਾਂ ਨੇ ਤਿਆਰ ਕਰਵਾ ਰੱਖੀ ਹੈ, ਰੰਗ ਰੋਗਨ ਤੋਂ ਲੈ ਕੇ ਜੋੜੀਆਂ ਜੱਪਾ, ਲਾਈਟਿੰਗ ਦਾ, ਟਾਈਲਾਂ ਦਾ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਜਿਵੇਂ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਰਹੇ ਹੋ। ਸਾਰੀ ਕੋਠੀ ਆਪਾਂ ਕੰਪਲੀਟਡ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਟੋਟਲ ਸ਼ੀਸ਼ਿਆਂ ਦਾ, ਜੋੜੀਆਂ ਦਾ, ਬੂਹੇ, ਬਾਰੀਆਂ, ਲੋਕ, ਸਾਰਾ ਕੰਮ ਟੋਟਲ ਕਰਵਾ ਰੱਖਿਆ ਸੀ ਤੇ ਮਾਲਕ ਨੇ ਸੇਲ ਕਰਨੀ ਹੈ ਜੀ ਇਹ ਕੋਠੀ। ਬਾਕੀ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਸਾਰਾ ਕੁਝ ਮਿਲ ਹੀ ਰਿਹਾ ਜੀ। 3 ਮਰਲੇ ਥਾਂ ਦੇ ਵਿੱਚ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਇਹ। ਜੇ ਆਪਾਂ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ, 18 ਲੱਖ ਰੁਪਈਆ ਮਾਲਕ ਨੇ ਕਿਹਾ ਇਸ ਕੋਠੀ ਦਾ ਰੇਟ ਤੇ 18 ਲੱਖ ਦੇ ਵਿੱਚੋਂ ਮਾਲਕ ਨੇ ਕਿਹਾ ਮੌਕੇ ਤੇ ਘੱਟ ਵੱਧ ਕਰ ਦਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਬਹਿ ਕੇ ਐਡਜਸਟਮੈਂਟ ਕਰ ਲਾਂਗੇ। ਮਾਲਕ ਨੇ ਕਿਹਾ ਜਿਹਨੂੰ ਵੀ ਇਹ ਕੋਠੀ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ, ਚੈੱਕ ਕਰ ਲਿਓ, ਆ ਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਉਹ ਤੋਂ ਬਾਅਦ ਜਦੋਂ ਪਸੰਦ ਆ ਗਈ, ਉਹ ਤੋਂ ਬਾਅਦ ਡੀਲ ਬਹਿ ਕੇ ਕਰ ਲਾਂਗੇ ਜੀ। ਬਾਕੀ ਕੋਠੀ ਦੀ ਵੀਡੀਓ ਤੁਹਾਡੇ ਸਾਹਮਣੇ ਹੈ ਜੀ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਜੀ। ਕਮੈਂਟ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ ਕਮੈਂਟ ਸਾਰੇ ਤੁਸੀਂ ਕਰਦੇ ਰਹੋ ਜੀ। ਬਾਕੀ ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, 738000 ਪੂਰਾ 26173।
ਭੇਜ ਦਿਓ ਆਪਣੇ ਕੋਲੇ ਜੇ ਤੁਹਾਡੇ ਕੋਲੇ ਹੈ ਕਿਸੇ ਵੀ ਏਰੀਏ 'ਚ। ਬਾਕੀ ਤੁਸੀਂ ਬੈੱਡਰੂਮ ਚੈੱਕ ਕਰ ਰਹੇ ਹੋ ਜੀ। ਆਹ ਜਿਹੜਾ ਬੈੱਡਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ ਤੇ ਬੈਕ ਸਾਈਡ ਆਪਾਂ ਨੂੰ ਕਾਫੀ ਜਗ੍ਹਾ ਵੀ ਮਿਲ ਜੂਗੀ। ਬਾਕੀ ਖੁੱਲਾ ਡੁੱਲਾ ਬੈੱਡਰੂਮ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਲੋਬੀ ਤੁਹਾਨੂੰ ਦੇਖਣ ਨੂੰ ਮਿਲ ਗਈ ਸੀਗੀ ਤੇ ਥੱਲੇ ਤੁਹਾਨੂੰ ਮੈਂ ਟਾਈਲਾਂ ਦਾ ਕੰਮ ਜਿਹੜਾ ਹੈਗਾ ਉਹ ਦਿਖਾਈ ਦਿੱਤਾ ਜੀ ਵੀਡੀਓ 'ਚ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ, ਆਪਣੇ ਕੋਲੇ ਪਹੁੰਚੀ ਹੈ ਜੀ ਇਹ ਹੁਸ਼ਿਆਰਪੁਰ ਖਾਸ, ਹੁਸ਼ਿਆਰਪੁਰ ਤੋਂ ਕੋਠੀ ਪਹੁੰਚੀ ਹੈ। ਹੁਸ਼ਿਆਰਪੁਰ ਦੇ ਵਿੱਚ ITI ਦੀ ਬੈਕ ਸਾਈਡ ਰੂਪਨਗਰ ਏਰੀਏ 'ਚ ਤੇ ਨੀਅਰ ਜਮਾ ਇਹਨਾਂ ਨੂੰ ਲੱਗਦਾ ਜੀ ਰੇਲਵੇ ਫਾਟਕ। ਠੀਕ ਹੈ ਜੀ, ਹੁਸ਼ਿਆਰਪੁਰ ਦੇ ਵਿੱਚ ਇਹ ਕੋਠੀ ਆਪਾਂ ਨੂੰ ਮਿਲ ਜੂਗੀ। ਕੋਈ ਗੱਲ ਤੁਸੀਂ ਕਰਨੀ ਹੈ, ਕੁਝ ਵੀ ਮਾਲਕ ਤੋਂ ਪੁੱਛਣਾ ਹੈ, ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, 79861 ਤੇ 62698 ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਜੀ। ਕਨਫਰਮ ਕਰ ਲਓ ਤੇ ਗੱਲਬਾਤ ਬਹਿ ਕੇ ਕਰਕੇ ਤੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਇਸ ਕੋਠੀ ਦੀ ਆਪਾਂ ਪੂਰੀ ਗੱਲ ਕਰ ਲਈ, ਲੋਕੇਸ਼ਨ ਤੋਂ ਲੈ ਕੇ ਮੋਬਾਈਲ ਨੰਬਰ, ਰੇਟ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਮੈਨੂੰ ਕਮੈਂਟ ਨਾਲ ਦੀ ਨਾਲ ਜ਼ਰੂਰ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਅੱਜ ਦੀ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਲਾਈਕ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। ਚਿੱਟੇ ਰੰਗ ਦਾ Subscribe ਦਾ ਬਟਨ ਹੈ, ਉਹਨੂੰ ਜ਼ਰੂਰ ਕਲਿੱਕ ਕਰ ਦਿਓ ਜੇ ਤੁਸੀਂ ਹਾਲੇ ਤੱਕ ਨਹੀਂ Subscribe ਕੀਤਾ। ਫਾਇਦਾ ਇਹ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਜੀ। ਤੇ ਹੁਣ ਆਪਾਂ ਬਾਹਰ ਗਏ ਮਾਲਕ ਦੀ ਜਿਹੜੀ ਕੋਠੀ ਹੈ ਉਹਦੀ ਗੱਲ ਕਰਦੇ ਹਾਂ ਜੀ। ਹੁਣ ਆਪਾਂ ਗੱਲ ਕਰਾਂਗੇ ਜੀ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਬਾਹਰ ਗਏ ਪਰਿਵਾਰ ਦੀ, ਬਾਹਰ ਗਏ ਮਾਲਕ ਦੀ। ਤੁਸੀਂ ਵੀਡੀਓ ਚੈੱਕ ਕਰ ਰਹੇ ਹੋ ਜੀ, ਡਬਲ ਸਟੋਰੀ ਕੋਠੀ ਬਣੀ ਹੋਈ ਹੈ। ਤੇ ਤੁਹਾਨੂੰ ਪਹਿਲੇ ਮੈਂ ਕਨਫਰਮ ਕਰਵਾ ਦਿੰਦਾ ਜੀ ਇੱਕ ਗੱਲ ਵੀ ਕੋਠੀ ਬੰਦ ਪਈ ਹੈ ਜੀ ਕਾਫੀ ਟਾਈਮ ਤੋਂ, ਕਿਉਂਕਿ ਕੋਈ ਰਹਿੰਦਾ ਤਾਂ ਹੈ ਨਹੀਂ, ਸਾਰਾ ਪਰਿਵਾਰ ਤੇ ਮਾਲਕ ਆਪ ਬਾਹਰ ਹੀ ਰਹਿੰਦੇ ਨੇ। ਕਾਫੀ ਟਾਈਮ ਹੋ ਗਿਆ ਮਾਲਕ ਆਪ ਇੱਥੇ ਆਏ ਨਹੀਂ, ਕੋਠੀ ਬੰਦ ਪਈ ਹੈ ਤੇ ਇਹਨਾਂ ਨੇ ਵੀਡੀਓ ਬਣਵਾਈ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖੋਗੇ। ਵੀਡੀਓ ਜਿਹੜੀ ਬਣਾਈ ਹੈ ਉਹ ਵੈਸੇ ਤਾਂ ਫੋਨ ਨੂੰ ਟੇਢਾ ਫੜ ਕੇ ਬਣਾਈ ਹੁੰਦੀ ਤਾਂ ਬਹੁਤ ਵਧੀਆ ਗੱਲ ਸੀਗੀ, ਪਰ ਜਿਹਨੇ ਬਣਾਈ ਹੈ ਜੀ ਉਹਨਾਂ ਨੂੰ ਪਤਾ ਹੈ ਨਹੀਂ ਸੀਗਾ ਵੀ ਆਪਾਂ ਨੂੰ ਫੋਨ ਨੂੰ ਟੇਢਾ ਫੜ ਕੇ ਵੀਡੀਓ ਚਾਹੀਦੀ ਹੈ ਤੇ ਹੁਣ ਦੁਬਾਰਾ ਬਣਾਉਣੀ ਹੋਣੀ ਸੀ। ਮਾਲਕ ਕਹਿੰਦੇ ਸੀਗੇ ਵੀ ਬਾਰ-ਬਾਰ ਕਹਿਣਾ ਚੰਗਾ ਨਹੀਂ ਲੱਗਦਾ, ਤਾਂ ਕਰਕੇ ਆਪਾਂ ਇੱਦਾਂ ਹੀ ਵੀਡੀਓ ਕਰਤੀ ਜੀ। ਮਾਲਕ ਆਪ ਇੱਥੇ ਹੁੰਦੇ ਤਾਂ ਆਪਾਂ ਉਹਨਾਂ ਨੂੰ ਕਹਿ ਕੇ ਵੀ ਦੁਬਾਰਾ ਬਣਵਾ ਲੈਂਦੇ, ਪਰ ਤੁਸੀਂ ਸਾਰਾ ਕੁਝ ਦੇਖ ਲਓਗੇ ਵੀਡੀਓ 'ਚ, ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ 10 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ।
ਜਮਾ ਰੋਡ ਦੇ ਉੱਤੇ ਆਪਾਂ ਨੂੰ ਕੋਠੀ ਇਹ ਮਿਲ ਜੂਗੀ। ਤੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਇਹਨਾਂ ਨੂੰ ਲੱਗਦਾ ਹੈ, ਸ਼੍ਰੀ ਗੋਬਿੰਦਪੁਰ ਦੇ ਬਿਲਕੁਲ ਨਾਲ ਪਿੰਡ ਹੈ ਜੀ ਇਹਨਾਂ ਦਾ, ਬਾਲੜਵਾਲ ਇਹਨਾਂ ਦਾ ਪਿੰਡ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਜ਼ਿਲ੍ਹਾ ਗੁਰਦਾਸਪੁਰ ਤੇ ਨੀਅਰ ਬਾਈ ਸ਼੍ਰੀ ਗੋਬਿੰਦਪੁਰ ਲੱਗਦਾ ਇਹਨਾਂ ਨੂੰ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜਾ ਫਰੰਟ ਲੱਗਦਾ, ਫਰੰਟ ਦੇ ਵਿੱਚ ਤਿੰਨ ਦੁਕਾਨਾਂ ਬਣੀਆਂ ਹੋਈਆਂ ਤੇ ਦੁਕਾਨਾਂ ਵੀ ਰੈਂਟ ਤੇ ਆਰਾਮ ਨਾਲ ਚੜ੍ਹ ਜਾਂਦੀਆਂ ਵਧੀਆ ਰੇਟ ਤੇ। ਤੇ ਡਿਮਾਂਡ ਇਹਨਾਂ ਨੇ 16.5 ਲੱਖ ਰੁਪਏ ਕਿਹਾ ਤੇ ਮਾਲਕ ਕਹਿੰਦੇ ਸੀਗੇ ਮੌਕੇ ਤੇ ਮਾਨਤਾਨ ਕਰ ਦਾਂਗੇ, ਡਿਸਕਾਊਂਟ ਹੋ ਜਾਊਗਾ ਜੀ। ਤੇ ਓਨਰ ਨੇ ਜਿਹੜਾ ਆਪਦਾ ਮੋਬਾਈਲ ਨੰਬਰ ਦਿੱਤਾ ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, 9779676130। ਦੁਬਾਰਾ ਫਿਰ ਤੋਂ ਦੱਸ ਦਿੰਦਾ ਜੀ, 97796 ਤੇ 76130। ਤੇ ਮਾਲਕ ਨੇ ਦੱਸਿਆ ਵੀ ਇਸ ਨੰਬਰ ਤੇ ਡਾਇਰੈਕਟ ਫੋਨ ਤਾਂ ਹੋਣਾ ਨਹੀਂ ਕਿਉਂਕਿ ਬਾਹਰ ਗਏ ਹੋਏ ਨੇ ਮਾਲਕ, ਨੰਬਰ ਆਪਣੇ ਇੱਥੇ ਇੰਡੀਆ ਦਾ, ਇਹ ਤੇ WhatsApp ਚੱਲਦਾ ਤੇ WhatsApp ਤੇ ਤੁਸੀਂ ਫੋਨ ਕਰ ਸਕਦੇ ਹੋ ਜਾਂ ਮੈਸੇਜ ਕਰ ਦਿਓ, ਡਾਇਰੈਕਟ ਕਾਲ ਹੋਣੀ ਨਹੀਂ ਤੇ WhatsApp ਤੇ ਤੁਸੀਂ ਗੱਲ ਕਰ ਲਿਓ। ਜੇ ਕਿਸੇ ਨੂੰ ਪਸੰਦ ਆਈ ਹੈ ਕੋਠੀ ਤਾਂ ਮਾਲਕ ਨਾਲ ਗੱਲ ਤੁਸੀਂ ਕਰਕੇ ਜਾ ਕੇ ਦੇਖ ਕੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ, ਡੀਲ ਤੁਹਾਡੀ ਹੋ ਜੂਗੀ। ਮਾਲਕ ਜਾਂ ਤਾਂ ਆਪਦੇ ਕਿਸੇ ਰਿਸ਼ਤੇਦਾਰ ਨਾਲ ਤੁਹਾਡੀ ਗੱਲ ਕਰਵਾ ਦੇਣਗੇ, ਕਿਵੇਂ ਵੀ ਅਸੀਂ ਤੁਹਾਡੀ ਡੀਲ ਕਰਵਾ ਦੇਣਗੇ ਜੀ। ਬਾਕੀ ਵੀਡੀਓ ਤੁਸੀਂ ਸਾਰੀ ਦੇਖ ਲਈ ਜੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਵਧੀਆ ਲੱਗੀ ਹੈ ਲਾਈਕ ਸ਼ੇਅਰ ਜਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ Subscribe ਕਰੇ ਬਿਨਾਂ ਨਾ ਜਾਇਓ ਜੀ, Subscribe ਜਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਜਿਨ੍ਹਾਂ ਨੇ Subscribe ਹੁਣੇ ਕੀਤਾ ਜਾਂ ਪਹਿਲਾਂ ਤੋਂ ਕਰਕੇ ਰੱਖਿਆ ਹੋਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿਨ੍ਹਾਂ ਨੇ ਨਹੀਂ ਕੀਤਾ, ਛੇਤੀ ਤੋਂ ਛੇਤੀ ਕਰ ਦਿਓ ਜੀ ਆਪਣੀ ਅਗਲੀ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਜਾਂ ਘਰ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ, ਫੋਟੋਆਂ, ਐਡ ਤੁਸੀਂ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਲਗਵਾ ਸਕਦੇ ਹੋ ਜੀ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਲਿਖਿਆ ਰਹਿੰਦਾ 73 800 ਪੂਰਾ 26173। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰੋ ਤੇ ਆਪਣੀ ਇਸ ਵੀਡੀਓ ਵਾਸਤੇ ਵੀ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਤੇ ਅੱਜ ਦੀਆਂ ਕੋਠੀਆਂ ਕਿਵੇਂ ਦੀਆਂ ਲੱਗੀਆਂ ਸੀ।